ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਉਹਦੇ ਕੋਲ ਮੱਝ ਵਿਕਾਊ ਆ ਜੀ ਸੂਣ ਵਾਲੀ ਤੇ ਇੱਕ ਹੈਗੀ ਆ ਪੱਠ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ?
ਗੁਰਸੇਵਕ ਸਿੰਘ ਵੀਰੇ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਅੱਠ ਮਹੀਨਿਆਂ ਦੀ, ਅੱਠਵਾਂ ਮਹੀਨਾ ਲੱਗਿਆ ਵਾ।
ਹਾਂਜੀ।
ਗੱਭਣਾ।
ਹਾਂਜੀ।
ਰੇਟ ਇਹਦਾ ਅੱਸੀ ਹਜ਼ਾਰ ਰੁਪਈਆ ਲੈਣ ਦੇਣਾ।
ਠੀਕ ਆ। ਠੀਕ ਆ। ਰੇਟ ਭਰਾ ਅੱਸੀ ਹਜ਼ਾਰ, ਦੂਜੇ ਸੂਏ ਸੂਣਾ, ਦੁੱਧੋਂ ਡਰਾਈ ਆ, ਠੀਕ ਹੈ ਨਾ।
ਦੁੱਧੋਂ ਛੱਡੀ ਵੀ ਆ।
ਮਾਣ ਤਾਣ ਹੋ ਜੂ ਵੀਰੇ?
ਹਾਂ, ਹੋ ਜੂਗਾ।
ਲੋ ਭਰਾ, ਬਾਈ ਨੇ ਰੇਟ ਦੱਸਤਾ। ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ, ਠੀਕ ਹੈ। ਬਾਕੀ ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ। ਹਾਂਜੀ ਬਾਈ, ਪੱਠ ਦੀ ਜਾਣਕਾਰੀ ਦਿਓ ਜੀ।
ਪੱਠ ਵੀਰੇ ਛੇ ਮਹੀਨਿਆਂ ਦੀ ਆ।
ਹਾਂਜੀ।
ਇਹਦਾ ਮੁੱਲ ਅੱਠ ਹਜ਼ਾਰ ਰੁਪਈਆ ਲੈਣ ਦੇਣਾ।
ਲੋ ਭਰਾ, ਮੁੱਲ ਇਹਦਾ ਅੱਠ ਹਜ਼ਾਰ, ਪੱਠ ਵਿਕਾਊ ਆ ਭਰਾ, ਦੇਖ ਸਕਦੇ ਹੋ ਨੱਕ ਨੁੱਕ। ਤੇ ਇੱਕ ਹੈਗੀ ਆ ਮੱਝ ਸੂਣ ਵਾਲੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.